ਅੱਜ ਸੁਣਵਾਈ ਸੀ, ਪਰਿਵਾਰ ਪਹੁੰਚਿਆ, ਤੁਸੀਂ ਵੀ ਇੱਕ ਪਰਿਵਾਰ ਹੈਗੇ ਹੋ ਤੇ ਸਾਥ ਵੀ ਦੇ ਰਹੇ ਪਰਿਵਾਰ ਦਾ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਉਹ ਤਾਂ ਤੁਹਾਡੇ ਸਾਹਮਣੇ ਆਲਰੇਡੀ ਉਹਨਾਂ ਨੇ ਬਰੀਫਿੰਗ ਕਰਤੀ ਹੈਗੀ ਹੈ। ਜਿਹੜਾ ਹੁਣ ਇਨਵੈਸਟੀਗੇਸ਼ਨ ਆ, ਉਹ ਚੰਡੀਗੜ੍ਹ ਯੂਟੀ ਪੁਲਿਸ ਨੂੰ ਹੈਂਡਓਵਰ ਹੋ ਜਾਊਗਾ। ਤੇ ਜਿਵੇਂ ਫੈਮਿਲੀ ਨੇ, ਮਿਸਿਸ ਬਾਠ ਨੇ ਕਿਹਾ ਵੀ ਹੁਣ ਬੇਸਿਕਲੀ ਆਪਾਂ ਨੂੰ ਆਊਟਕਮ ਦੇਖਣਾ ਵੀ ਇਸ ਇਨਵੈਸਟੀਗੇਸ਼ਨ ਦਾ ਆਊਟਕਮ ਕੀ ਨਿਕਲਦਾ ਹੈ। ਤੇ ਜਿਹੜਾ ਮੇਨ ਡਿਮਾਂਡ ਹੈਗੀ ਆ ਵੀ ਉਹ ਜਸਟਿਸ ਹੋਣਾ ਚਾਹੀਏ ਤੇ ਜਿਹੜੇ ਅਕਿਊਜ਼ਡ ਆ ਉਹਨਾਂ ਨੂੰ ਪਨਿਸ਼ਮੈਂਟ ਹੋਣੀ। ਇੱਕ ਕਹਾਵਤ ਹੈ ਤੇ ਜੇ ਕਿਸੇ ਨੂੰ ਐਬਸੋਲਿਊਟ ਪਾਵਰ ਦੇ ਦਈਏ ਤਾਂ ਉਹ ਐਬਸੋਲਿਊਟਲੀ ਕਰਪਟ ਹੋ ਜਾਂਦਾ ਹੈ।
ਬਿਲਕੁਲ, ਬਹੁਤ ਵੱਡੀ ਗੱਲ ਹੈ।
ਰਾਈਟ, ਸੋ ਇਹ ਵੈਲਫੇਅਰ ਵਾਸਤੇ ਆ, ਪਬਲਿਕ ਸਰਵੈਂਟਸ ਨੇ, ਸਾਡੇ ਪੰਜਾਬ ਦਾ ਮਾਹੌਲ ਕਿਹੜੇ ਪਾਸੇ ਨੂੰ ਅਸੀਂ ਲੈ ਕੇ ਜਾ ਰਹੇ ਆ, ਇਹ ਠੀਕ ਨਹੀਂ ਹੈ। ਜਿਨ੍ਹਾਂ ਲੋਕਾਂ ਨੂੰ ਅਸੀਂ ਚੁਣ ਕੇ ਭੇਜਦੇ ਆ, ਪੋਲੀਟੀਸ਼ੀਅਨਸ ਨੇ, ਉਹ ਅਕਾਊਂਟੇਬਲ ਨੇ ਐਂਡ ਲੋਕਾਂ ਨੂੰ ਤੁਸੀਂ ਕਿੱਧਰ ਨੂੰ ਆਪਾਂ ਧੱਕ ਰਹੇ ਆ, ਰਾਈਟ?
Thank you so much.
ਤੇ ਦੂਜੀ ਗੱਲ ਇਹ, ਤੁਹਾਡਾ ਇੱਕ ਸਵਾਲ ਇਹ ਸੀਗਾ ਕਿ ਪੰਜਾਬ ਦੇ ਨਾਲ, ਮੇਰਾ ਪੁਆਇੰਟ ਇਹ ਸਿੱਧੀ ਗੱਲ ਹੈ ਕਿ ਤੁਸੀਂ ਚੋਰ ਨੂੰ, ਜਿਹੜਾ ਚੋਰ ਆ, ਉਹਨੂੰ ਕਹਿ ਸਕਦੇ ਤੁਸੀਂ ਤਫਤੀਸ਼ ਕਰਦੇ, ਤੁਸੀਂ ਉਹਦੇ ਤੇ ਨਤੀਜਾ ਕੱਢਦੇ।
So ਜੀ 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 ਜੀ
ਸਾਨੂੰ ਕੋਰਟਸ ਤੇ ਹਜੇ ਵੀ ਵਿਸ਼ਵਾਸ ਹੈਗਾ, ਸਿਸਟਮ 'ਤੇ ਹਜੇ ਵੀ ਸਾਨੂੰ ਵਿਸ਼ਵਾਸ ਰੱਖਣਾ ਪੈਣਾ ਹੈ ਕਿ ਜੋ ਚੀਜ਼ਾਂ ਖਰਾਬ ਹੋ ਰਹੀਆਂ ਨੇ, ਇਹ ਇੱਕ ਟੈਸਟ ਕੇਸ ਹੈਗਾ ਇਸ ਦੇ ਦੇਸ਼ ਲਈ। ਇਸ ਨੂੰ ਪਲੀਜ਼ ਇੱਕ ਕਰਨਲ ਬਾਠ ਵਰਸਸ ਪੁਲਿਸ ਜਾਂ ਆਰਮੀ ਵਰਸਸ ਪੁਲਿਸ ਨਹੀਂ ਦੇਖਣਾ ਹੈ। ਇਹ ਆਮ ਜਨਤਾ ਦੀ ਲੜਾਈ ਹੈ ਕਿ ਇਹਦਾ ਮਤਲਬ ਕੋਈ ਆਮ ਜਨਤਾ ਹੋਵੇ, ਉਹਨੂੰ ਕੋਈ ਵੀ ਜਾ ਕੇ ਕੁਟਾਪਾ ਚਾੜ੍ਹ ਦੇ।
ਬਿਲਕੁਲ।
ਅੱਜ ਮੈਂ ਇੱਕ ਛੋਟੀ ਗੱਲ ਹੋਰ ਪੁੱਛਦਾ, ਮੈਂ ਤੁਹਾਡੇ ਰਾਹੀਂ ਇੱਕ ਸਵਾਲ ਪੁੱਛਣਾ ਚਾਹੁੰਦਾ।
ਜੀ ਜੀ ਬਿਲਕੁਲ ਬਿਲਕੁਲ ਜੀ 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 ਜੀ
ਅੱਜ ਅਸੀਂ ਸਾਰੇ ਇੱਥੇ ਹੈਗੇ ਹਾਂ,
ਜੀ
ਪਿੱਛੇ ਥੋੜੀ ਬੈਕਿੰਗ ਹੈਗੀ ਹੈ ਸਾਡੀ, ਫੌਜ ਦੀ ਵੀ ਹੈਗੀ ਹੈ, ਸਾਡੀ ਵੀ ਹੈਗੀ ਹੈ, ਰਾਈਟ? ਤੁਸੀਂ ਇਹ ਦੱਸੋ, ਇਹ ਮੁੰਡਾ ਹੈਗਾ, ਜੇ ਇਹਦੇ ਨਾਲ ਇਹ ਹੋਇਆ ਹੁੰਦਾ, ਇਹ ਕਿੱਥੇ ਜਾਂਦਾ? ਇਹ ਹਾਈ ਕੋਰਟ ਚ ਆ ਸਕਦਾ ਸੀ?
ਆਮ ਇਨਸਾਨ, ਬਿਲਕੁਲ।
ਤੇ ਫਿਰ ਕੀ ਅਸੀਂ ਇੱਥੇ ਡੰਗਰ ਹੈਗੇ ਆ? ਕਿ ਇਹ ਪੰਜਾਬ ਦੀ ਆਵਾਮ, ਇਹ ਪੁਲਿਸੀਏ ਜਿਹੜੇ ਹੈਗੇ ਆ, ਕਿ ਇਹਨਾਂ ਦੇ ਪਿੰਡਾਂ 'ਚ ਇਹਨਾਂ ਦੇ ਮਾਂ ਭੈਣ ਨਹੀਂ ਹੈ? ਕੱਲ ਨੂੰ ਇਹਨਾਂ ਦੇ ਮਾਂ ਭੈਣਾਂ ਤੇ ਕੋਈ ਹੱਥ ਪਾਵੇ ਫਿਰ ਪਾਊਗਾ। ਮੈਂ ਇਹ ਵੀ ਕਹਿ ਰਿਹਾ, ਉਹਨਾਂ ਤੇ ਵੀ ਪਾਊਗਾ ਕੱਲ, ਕਿਉਂਕਿ ਜਿਸ ਤਰੀਕੇ ਨਾਲ ਇਹ ਕੰਮ ਕਰ ਰਹੇ ਆ, ਇਹ ਦੇਖੋ, ਜੋ ਆਈਨਾ ਤੁਹਾਨੂੰ ਤੁਹਾਡੀ ਸ਼ਕਲ ਦਿਖਾਊਗਾ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਤੁਸੀਂ ਗਲਤ ਕਰੋਗੇ, ਤੁਹਾਡੇ ਨਾਲ ਗਲਤ ਹੋਊਗਾ। ਤੇ ਅਸੀਂ ਹੱਥ ਜੋੜ ਕੇ ਸਾਰਿਆਂ ਨੂੰ ਕਹਿੰਦੇ ਆ ਕਿ ਭਰਾਵੋ, ਹਿੰਦੁਸਤਾਨ ਆ, ਇਹ ਅੰਗਰੇਜ਼ਾਂ ਦੀ ਪੁਲਿਸ ਨਹੀਂ ਹੈਗੀ, ਹਿੰਦੁਸਤਾਨੀਆਂ ਦੀ ਪੁਲਿਸ ਹੈਗੀ ਆ। ਜੇ ਪੁਲਿਸ ਦਾ ਕੰਮ ਸਿੱਖੋ ਪਹਿਲਾਂ। ਪੁਲਿਸ ਨੂੰ ਦੇਖ ਕੇ ਤੁਹਾਨੂੰ ਖੁਸ਼ੀ ਹੋਣੀ ਚਾਹੀਦੀ ਆ ਕਿ ਸਾਨੂੰ ਬਚਾਉਣ ਵਾਲਾ ਕੋਈ ਆ ਗਿਆ। ਅੱਜ ਤਾਂ ਇੱਥੇ ਪੁਲਿਸ ਕੋਲ ਜਾਣ ਤੋਂ ਬੰਦਾ ਡਰਦਾ,
ਬਿਲਕੁਲ।
ਰਾਈਟ? ਸਾਡੀ ਸਿਰਫ ਇਸ ਕੇਸ ਦੇ ਰਾਹੀਂ ਇਹੀ ਸਾਡੀ ਪੋਸਚਰਿੰਗ ਹੈਗੀ ਹੈ, ਇਹੀ ਸਾਡੀ ਮੰਗ ਹੈਗੀ ਹੈ ਕਿ ਇਸ ਹਿੰਦੁਸਤਾਨ 'ਚ ਲੋਕੀ ਅਮਨ, ਸ਼ਾਂਤੀ ਤੇ ਪਿਆਰ ਨਾਲ ਜੀਣ।
ਜੀ ਜੀ ਅੱਜ ਸੁਣਵਾਈ ਸੀ, ਪਰਿਵਾਰ ਪਹੁੰਚਿਆ, ਤੁਸੀਂ ਵੀ ਇੱਕ ਪਰਿਵਾਰ ਹੈਗੇ ਹੋ ਤੇ ਸਾਥ ਵੀ ਦੇ ਰਹੇ ਪਰਿਵਾਰ ਦਾ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਉਹ ਤਾਂ ਤੁਹਾਡੇ ਸਾਹਮਣੇ ਆਲਰੇਡੀ ਉਹਨਾਂ ਨੇ ਬਰੀਫਿੰਗ ਕਰਤੀ ਹੈਗੀ ਹੈ। ਜਿਹੜਾ ਹੁਣ ਇਨਵੈਸਟੀਗੇਸ਼ਨ ਆ, ਉਹ ਚੰਡੀਗੜ੍ਹ ਯੂਟੀ ਪੁਲਿਸ ਨੂੰ ਹੈਂਡਓਵਰ ਹੋ ਜਾਊਗਾ ਤੇ ਜਿਵੇਂ ਫੈਮਿਲੀ ਨੇ, ਮਿਸਿਸ ਬਾਠ ਨੇ ਕਿਹਾ ਵੀ ਹੁਣ ਬੇਸਿਕਲੀ ਆਪਾਂ ਨੂੰ ਆਊਟਕਮ ਦੇਖਣਾ ਵੀ ਇਸ ਇਨਵੈਸਟੀਗੇਸ਼ਨ ਦਾ ਆਊਟਕਮ ਕੀ ਨਿਕਲਦਾ ਹੈ ਤੇ ਜਿਹੜਾ ਮੇਨ ਡਿਮਾਂਡ ਹੈਗੀ ਆ ਵੀ ਉਹ ਜਸਟਿਸ ਹੋਣਾ ਚਾਹੀਏ ਤੇ ਜਿਹੜੇ ਅਕਿਊਜ਼ਡ ਆ ਉਹਨਾਂ ਨੂੰ ਪਨਿਸ਼ਮੈਂਟ ਹੋਣੀ। ਇੱਕ ਕਹਾਵਤ ਹੈ ਤੇ ਜੇ ਕਿਸੇ ਨੂੰ ਐਬਸੋਲਿਊਟ ਪਾਵਰ ਦੇ ਦਈਏ ਤਾਂ ਉਹ ਐਬਸੋਲਿਊਟਲੀ ਕਰਪਟ ਹੋ ਜਾਂਦਾ ਹੈ।
ਬਿਲਕੁਲ, ਬਹੁਤ ਵੱਡੀ ਗੱਲ ਹੈ।
ਰਾਈਟ, ਸੋ ਇਹ ਵੈਲਫੇਅਰ ਵਾਸਤੇ ਆ, ਪਬਲਿਕ ਸਰਵੈਂਟਸ ਨੇ, ਸਾਡੇ ਪੰਜਾਬ ਦਾ ਮਾਹੌਲ ਕਿਹੜੇ ਪਾਸੇ ਨੂੰ ਅਸੀਂ ਲੈ ਕੇ ਜਾ ਰਹੇ ਆ, ਇਹ ਠੀਕ ਨਹੀਂ ਹੈ। ਜਿਨ੍ਹਾਂ ਲੋਕਾਂ ਨੂੰ ਅਸੀਂ ਚੁਣ ਕੇ ਭੇਜਦੇ ਆ, ਪੋਲੀਟੀਸ਼ੀਅਨਸ ਨੇ, ਉਹ ਅਕਾਊਂਟੇਬਲ ਨੇ ਐਂਡ ਲੋਕਾਂ ਨੂੰ ਤੁਸੀਂ ਕਿੱਧਰ ਨੂੰ ਆਪਾਂ ਧੱਕ ਰਹੇ ਆ, ਰਾਈਟ?
ਜੀ, thank you so much.
ਦੂਜੀ ਗੱਲ ਇਹ, ਤੁਹਾਡਾ ਇੱਕ ਸਵਾਲ ਇਹ ਸੀਗਾ ਕਿ ਪੰਜਾਬ ਦੇ ਨਾਲ, ਮੇਰਾ ਪੁਆਇੰਟ ਇਹ ਸਿੱਧੀ ਗੱਲ ਹੈ ਕਿ ਤੁਸੀਂ ਚੋਰ ਨੂੰ, ਜਿਹੜਾ ਚੋਰ ਆ, ਉਹਨੂੰ ਕਹਿ ਸਕਦੇ ਤੁਸੀਂ ਤਫਤੀਸ਼ ਕਰਦੇ, ਤੁਸੀਂ ਉਹਦੇ ਤੇ ਨਤੀਜਾ ਕੱਢਦੇ।
So ਜੀ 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 ਜੀ
ਸਾਨੂੰ ਕੋਰਟਸ ਤੇ ਹਜੇ ਵੀ ਵਿਸ਼ਵਾਸ ਹੈਗਾ, ਸਿਸਟਮ 'ਤੇ ਹਜੇ ਵੀ ਸਾਨੂੰ ਵਿਸ਼ਵਾਸ ਰੱਖਣਾ ਪੈਣਾ ਹੈ ਕਿ ਜੋ ਚੀਜ਼ਾਂ ਖਰਾਬ ਹੋ ਰਹੀਆਂ ਨੇ, ਇਹ ਇੱਕ ਟੈਸਟ ਕੇਸ ਹੈਗਾ ਇਸ ਦੇ ਦੇਸ਼ ਲਈ। ਇਸ ਨੂੰ ਪਲੀਜ਼ ਇੱਕ ਕਰਨਲ ਬਾਠ ਵਰਸਸ ਪੁਲਿਸ ਜਾਂ ਆਰਮੀ ਵਰਸਸ ਪੁਲਿਸ ਨਹੀਂ ਦੇਖਣਾ ਹੈ। ਇਹ ਆਮ ਜਨਤਾ ਦੀ ਲੜਾਈ ਹੈ ਕਿ ਇਹਦਾ ਮਤਲਬ ਕੋਈ ਆਮ ਜਨਤਾ ਹੋਵੇ, ਉਹਨੂੰ ਕੋਈ ਵੀ ਜਾ ਕੇ ਕੁਟਾਪਾ ਚਾੜ੍ਹ ਦੇ।
ਬਿਲਕੁਲ।
ਅੱਜ ਮੈਂ ਇੱਕ ਛੋਟੀ ਗੱਲ ਹੋਰ ਪੁੱਛਦਾ, ਮੈਂ ਤੁਹਾਡੇ ਰਾਹੀਂ ਇੱਕ ਸਵਾਲ ਪੁੱਛਣਾ ਚਾਹੁੰਦਾ।
ਜੀ ਜੀ ਬਿਲਕੁਲ ਬਿਲਕੁਲ ਬਿਲਕੁਲ। ਜੀ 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 ਜੀ
ਅੱਜ ਅਸੀਂ ਸਾਰੇ ਇੱਥੇ ਹੈਗੇ ਹਾਂ,
ਜੀ
ਪਿੱਛੇ ਥੋੜੀ ਬੈਕਿੰਗ ਹੈਗੀ ਹੈ ਸਾਡੀ, ਫੌਜ ਦੀ ਵੀ ਹੈਗੀ ਹੈ, ਸਾਡੀ ਵੀ ਹੈਗੀ ਹੈ, ਰਾਈਟ? ਤੁਸੀਂ ਇਹ ਦੱਸੋ, ਇਹ ਮੁੰਡਾ ਹੈਗਾ, ਜੇ ਇਹਦੇ ਨਾਲ ਇਹ ਹੋਇਆ ਹੁੰਦਾ, ਇਹ ਕਿੱਥੇ ਜਾਂਦਾ? ਇਹ ਹਾਈ ਕੋਰਟ 'ਚ ਆ ਸਕਦਾ ਸੀ?
ਆਮ ਇਨਸਾਨ, ਬਿਲਕੁਲ।
ਤੇ ਫਿਰ ਕੀ ਅਸੀਂ ਇੱਥੇ ਡੰਗਰ ਹੈਗੇ ਆ? ਕੀ ਇਹ ਪੰਜਾਬ ਦੀ ਆਵਾਮ, ਇਹ ਪੁਲਿਸੀਏ ਜਿਹੜੇ ਹੈਗੇ ਆ, ਕਿ ਇਹਨਾਂ ਦੇ ਪਿੰਡਾਂ 'ਚ ਇਹਨਾਂ ਦੇ ਮਾਂ ਭੈਣ ਨਹੀਂ ਹੈ? ਕੱਲ ਨੂੰ ਇਹਨਾਂ ਦੇ ਮਾਂ ਭੈਣਾਂ ਤੇ ਕੋਈ ਹੱਥ ਪਾਵੇ ਫਿਰ ਪਾਊਗਾ। ਮੈਂ ਇਹ ਵੀ ਕਹਿ ਰਿਹਾ, ਉਹਨਾਂ ਤੇ ਵੀ ਪਾਊਗਾ ਕੱਲ, ਕਿਉਂਕਿ ਜਿਸ ਤਰੀਕੇ ਨਾਲ ਇਹ ਕੰਮ ਕਰ ਰਹੇ ਆ, ਇਹ ਦੇਖੋ, ਜੋ ਆਈਨਾ ਤੁਹਾਨੂੰ ਤੁਹਾਡੀ ਸ਼ਕਲ ਦਿਖਾਊਗਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੁਸੀਂ ਗਲਤ ਕਰੋਗੇ, ਤੁਹਾਡੇ ਨਾਲ ਗਲਤ ਹੋਊਗਾ। ਤੇ ਅਸੀਂ ਹੱਥ ਜੋੜ ਕੇ ਸਾਰਿਆਂ ਨੂੰ ਕਹਿੰਦੇ ਆ ਕਿ ਭਰਾਵੋ, ਹਿੰਦੁਸਤਾਨ ਆ, ਇਹ ਅੰਗਰੇਜ਼ਾਂ ਦੀ ਪੁਲਿਸ ਨਹੀਂ ਹੈਗੀ, ਹਿੰਦੁਸਤਾਨੀਆਂ ਦੀ ਪੁਲਿਸ ਹੈਗੀ ਆ। ਜੇ ਪੁਲਿਸ ਦਾ ਕੰਮ ਸਿੱਖੋ ਪਹਿਲਾਂ। ਪੁਲਿਸ ਨੂੰ ਦੇਖ ਕੇ ਤੁਹਾਨੂੰ ਖੁਸ਼ੀ ਹੋਣੀ ਚਾਹੀਦੀ ਹੈ ਕਿ ਸਾਨੂੰ ਬਚਾਉਣ ਵਾਲਾ ਕੋਈ ਆ ਗਿਆ। ਅੱਜ ਤਾਂ ਇੱਥੇ ਪੁਲਿਸ ਕੋਲ ਜਾਣ ਤੋਂ ਬੰਦਾ ਡਰਦਾ,
ਬਿਲਕੁਲ।
ਰਾਈਟ? ਸਾਡੀ ਸਿਰਫ ਇਸ ਕੇਸ ਦੇ ਰਾਹੀਂ ਇਹੀ ਸਾਡੀ ਪੋਸਚਰਿੰਗ ਹੈਗੀ ਹੈ, ਇਹੀ ਸਾਡੀ ਮੰਗ ਹੈਗੀ ਹੈ ਕਿ ਇਸ ਹਿੰਦੁਸਤਾਨ 'ਚ ਲੋਕੀ ਅਮਨ, ਸ਼ਾਂਤੀ ਤੇ ਪਿਆਰ ਨਾਲ ਜੀਣ।
ਜੀ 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 ਜੀ।